Punjab ਦੇ ਵਿੱਚ 3 ਦਿਨਾਂ ਤੋਂ ਜਿਹੜੀਆਂ ਔਰਤਾਂ, ਮਹਿਲਾਵਾਂ ਤਾਂ ਜਾਂ ਜਿਹੜੇ ਸਰਕਾਰੀ ਬੱਸਾਂ ਦੀ ਵਰਤੋਂ ਕਰਦੇ ਸਨ, ਉਹਨਾਂ ਨੂੰ ਖੱਜਲ ਖਰਾਬ ਹੋਣਾ ਪਿਆ। ਪਰ ਇੱਕ ਵਾਰ ਅਜਿਹੀ ਤਸਵੀਰ ਹੋਰ ਪੰਜਾਬ ਤੋਂ ਸਾਹਮਣੇ ਆਈ ਹੈ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਇੱਕ ਵਾਰ ਮੁੜ ਤੋਂ ਇਹ ਕੰਮਕਾਜ ਠੱਪ ਕਰਨ ਨੂੰ ਲੈ ਕੇ ਦਰਸਾਉਂਦੀ ਪਈ ਹੈ। ਜ਼ਿਕਰੇ ਖਾਸ ਹੈ ਕਿ ਤਸਵੀਰਾਂ ਫਰੀਦਕੋਟ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੱਸ ਸਟੈਂਡ ਤੇ ਪੀਆਰਟੀਸੀ ਮੈਨੇਜਮੈਂਟ ਤੇ ਇਲਜ਼ਾਮ ਲੱਗਿਆ ਕਿ ਉਹਨਾਂ ਦੇ ਵੱਲੋਂ 2 ਦਿਨ ਦੀ ਹੜਤਾਲ ਕਰਨ ਵਾਲੇ ਜਿਹੜੇ ਕਲੈਰੀਕਲ ਸਟਾਫ ਹੈ, ਉਹਨਾਂ ਦੀ ਹਾਜ਼ਰੀ ਹੁਣ ਨਹੀਂ ਲਗਾਈ ਜਾ ਰਹੀ, ਜਿਸ ਤੋਂ ਬਾਅਦ ਵਿਵਾਦ ਖੜਾ ਹੋ ਗਿਆ ਅਤੇ ਸਮੂਹ ਕੱਚੇ ਮੁਲਾਜ਼ਮਾਂ ਨੇ ਇੱਕ ਵਾਰ ਫਿਰ ਬੱਸ ਸਟੈਂਡ ਬੰਦ ਕਰਕੇ ਕੰਮਕਾਜ ਠੱਪ ਕਰ ਦਿੱਤਾ। ਫਰੀਦਕੋਟ ਸਮੇਤ ਰਾਜ ਦੀਆਂ ਹੋਰ ਪੀਆਰਟੀਸੀ ਡਿਪੂਆਂ ਤੇ ਵੀ ਅਜਿਹੇ ਹਾਲਾਤ ਪੈਦਾ ਹੁੰਦੇ ਪਏ ਹੈ ਅਤੇ ਕਰਮਚਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਮੈਨੇਜਮੈਂਟ ਨੇ ਆਪਣਾ ਅੜੀਅਲ ਰਵੱਈਆ ਨਾ ਤਿਆਗਿਆ ਤਾਂ ਪੰਜਾਬ ਰੋਡਵੇਜ਼ ਦੇ ਡਿਪੂਆਂ ਦਾ ਕੰਮਕਾਜ ਵੀ ਠੱਪ ਕਰ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਯੂਨੀਅਨ ਦੇ ਪ੍ਰਧਾਨ ਹਰਜਿੰਦਰ ਸਿੰਘ ਅਤੇ ਹੋਰਾਂ ਦੇ ਵੱਲੋਂ ਹੜਤਾਲ ਨੂੰ ਖਤਮ ਕਰਵਾਉਣ ਨੂੰ ਲੈ ਕੇ ਵੀ ਕਈ ਅਹਿਮ ਜਾਣਕਾਰੀਆਂ ਦਿੱਤੀਆਂ ਗਈਆਂ।
ਮੈਂ Harjinder Singh, Punjab Roadways PunBus PRTC contract worker union Faridkot depot ਤੋਂ ਡਿਪੂ ਪ੍ਰਧਾਨ। ਦੇਖੋ ਜੀ, ਜਦੋਂ ਕੋਈ ਵਰਕਰ ਆਵਦੀ ਹੱਕੀ ਤੇ ਜਾਇਜ਼ ਮੰਗਾਂ ਖਾਤਰ ਹੜਤਾਲ ਕਰਦਾ ਹੈ, ਕਿਉਂਕਿ ਹੜਤਾਲ ਅਸੀਂ ਤਾਂ ਕਰਦੇ ਹਾਂ, ਸਾਡੀ ਮਜਬੂਰੀ ਆ, ਅਸੀਂ ਆਪਣਾ ਰੁਜ਼ਗਾਰ ਪੱਕਾ ਕਰਾਉਣਾ ਹੈ। ਜਦੋਂ ਅਸੀਂ ਹੜਤਾਲ ਕਰਦੇ ਹਾਂ, ਪ੍ਰਸ਼ਾਸਨ ਟੱਚ 'ਚ ਪੈਂਦਾ, ਸਾਡੀਆਂ ਮੀਟਿੰਗਾਂ ਦਾ ਦੌਰ ਜਾਰੀ ਹੁੰਦਾ ਹੈ। ਜਦੋਂ ਅਸੀਂ ਡਿਊਟੀ ਤੇ ਆਉਣਾ ਚਾਹੁੰਦੇ ਹਾਂ ਹੜਤਾਲ ਪੋਸਟਪੋਨ ਕਰਕੇ, ਫਿਰ ਵੀ ਘਟੀਆ ਮੈਨੇਜਮੈਂਟ ਸਾਨੂੰ ਡਿਊਟੀ ਨਹੀਂ ਕਰਨ ਦੇ ਰਹੀ। ਇਸ ਤੋਂ ਇਹ ਜ਼ਾਹਿਰ ਹੁੰਦਾ ਹੈ ਵੀ ਇਹ ਘਟੀਆ ਮੈਨੇਜਮੈਂਟ ਤੇ ਸਰਕਾਰ ਆਪਣੇ ਅਦਾਰਿਆਂ ਨੂੰ ਚਲਾ ਕੇ ਰਾਜੀ ਨਹੀਂ। ਇਹ ਅਦਾਰਿਆਂ ਦਾ ਭੋਗ ਪਾਉਣ ਤੇ ਤੁਲੀ ਹੋਈ ਆ, ਜਿਸ ਦਾ ਯੂਨੀਅਨ ਸਖਤ ਵਿਰੋਧ ਕਰਦੀ ਆ, ਜਿਸ ਦੀ ਮਿਸਾਲ ਅੱਜ ਤਾਜ਼ਾ ਪੀਆਰਟੀਸੀ ਦੇ ਸਮੂਹ ਡਿਪੂਆਂ 'ਚ ਵੇਖਣ ਨੂੰ ਮਿਲੀ, ਕਿਉਂਕਿ ਰਨਿੰਗ ਸਟਾਫ, ਚਾਹੇ ਉਹ ਡਰਾਈਵਰ ਕਨੈਕਟਰ ਹੈ, ਚਾਹੇ ਵਰਕਸ਼ਾਪ ਸਟਾਫ ਹੈ, ਇਹਨਾਂ ਡਿਊਟੀਆਂ ਤੇ ਭੇਜ ਦਿੱਤਾ, ਜਦੋਂ ਕਿ ਕਲੈਰੀਕਲ ਸਟਾਫ ਨੂੰ ਇਹ ਕਹਿ ਕੇ ਤੁਸੀਂ ਡਿਊਟੀਆਂ ਨਹੀਂ ਕਰਨੀਆਂ, ਤੁਸੀਂ ਹੜਤਾਲ 'ਚ ਹਮਾਇਤ ਕੀਤੀ ਹੈ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਜਿੰਨੀ ਦੇਰ ਸਾਡੇ ਕਲੈਰੀਕਲ ਸਟਾਫ ਨੂੰ ਇਕੱਲੇ ਇਕੱਲੇ ਸਾਥੀ ਨੂੰ ਡਿਊਟੀ ਨਹੀਂ ਲਿਆ ਜਾਂਦਾ, ਅਸੀਂ ਹੜਤਾਲ ਜਿਉਂ ਦੀ ਤਿਉਂ ਨਿਰੰਤਰ ਜਾਰੀ ਰੱਖਾਂਗੇ। ਅਜੇ ਤਾਂ ਅਸੀਂ ਪੀਆਰਟੀਸੀ ਦੇ ਬੱਸ ਸਟੈਂਡ ਬੰਦ ਕੀਤੇ ਆ। ਜੇ 2 ਘੰਟੇ 'ਚ ਸਾਡਾ ਹੱਲ ਨਹੀਂ ਹੁੰਦਾ, ਫਿਰ ਅਸੀਂ ਪਨਬੱਸ ਦੇ, ਰੋਡਵੇਜ਼ ਦੇ ਡਿਪੂ ਬੰਦ ਕਰਕੇ ਸਰਕਾਰ ਤੇ ਮੈਨੇਜਮੈਂਟ ਵਿਰੁੱਧ ਤਿੱਖਾ ਸੰਘਰਸ਼ ਕਰਾਂਗੇ।
ਮੋਹਾਲੀ ਪ੍ਰਸ਼ਾਸਨ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਵਿੱਚ ਪੈ ਕੇ ਸਾਨੂੰ ਸੀਐਮ ਦੀ ਜਿਹੜੀ ਮੀਟਿੰਗ ਹੈ 15 ਜਨਵਰੀ ਦਵਾ ਦਿੱਤੀ ਗਈ। ਉਸ ਤੋਂ ਬਾਅਦ ਅਸੀਂ ਉੱਥੇ ਐਲਾਨ ਕਰਤਾ ਕਿ ਅਸੀਂ ਆਪਣੀ ਹੜਤਾਲ ਖੋਲ੍ਹ ਰਹੇ ਹਾਂ। ਤੇ ਜਿੱਦਾਂ ਕਿ ਰੋਡਵੇਜ਼ ਦੀ ਹੜਤਾਲ ਖੁੱਲ੍ਹ ਗਈ, ਪੀਆਰਟੀਸੀ ਦੇ ਰਾਤ ਤਿੰਨ ਵਾਰੀ ਡਿਪੂਆਂ 'ਚ ਰੋਟੇ ਬਣਾ ਕੇ ਜਿਹੜੇ ਡਿਊਟੀ ਰੋਸਟਰ ਪਾ ਕੇ ਉਸ ਤੋਂ ਬਾਅਦ ਉਹਨੂੰ ਡਿਲੀਟ ਕਰਤਾ ਗਿਆ। ਉਸ ਤੋਂ ਬਾਅਦ ਜਦੋਂ ਅਸੀਂ ਆਪਣੇ ਡਿਊਟੀ ਅਧਿਕਾਰੀਆਂ ਨਾਲ ਗੱਲ ਕੀਤੀ, ਉਹ ਕਹਿੰਦੇ ਤੁਸੀਂ ਆਪਣੀ ਜਿਹੜੀ ਡਿਊਟੀ ਸ਼ੁਰੂ ਕਰੋ। ਅਸੀਂ ਪਹਿਲੇ ਟਾਈਮ ਤੋਂ ਡਿਪੂ ਚਲਾਤੇ ਸੀ ਸਵੇਰੇ ਸਾਰੇ ਵੀ, ਜਿੰਨੇ ਵੀ ਇਹ ਫਰੀਦਕੋਟ ਡਿਪੂ ਇਸ ਤੋਂ ਪਹਿਲੇ ਟਾਈਮ ਤੋਂ ਚੱਲ ਪਿਆ ਸੀ। ਪਰ ਉਸ ਤੋਂ ਬਾਅਦ ਜਿਹੜੀ ਗੱਲ ਨਿਕਲ ਕੇ ਆਈ, ਜਿਹੜਾ ਕਲੈਰੀਕਲ ਸਟਾਫ, ਕਲਰਕ ਸਟਾਫ ਹੈ, ਸਾਡੇ ਨਾਲ ਕਲੈਰੀਕਲ ਸਟਾਫ ਖੜਾ ਸੀ, ਉਹਨਾਂ ਨੂੰ ਡਿਊਟੀ ਕਰਨ ਨਹੀਂ ਦਿੱਤੀ।
ਉਹਨਾਂ ਦੀ ਹਾਜ਼ਰੀ ਲਾਉਣ ਤੋਂ ਉਹਨਾਂ ਮਨਾ ਕਰਤਾ। ਫਰੀਦਕੋਟ ਡਿਪੂ ਵਿੱਚ ਵੀ ਜਦੋਂ ਜਾ ਕੇ ਪੁੱਛਿਆ ਗਿਆ ਕਿ ਕਦੇ ਨਹੀਂ, ਇਹਨਾਂ ਦੀ ਹਾਲੇ ਸਾਨੂੰ ਉੱਤੋਂ ਆਰਡਰ ਆਇਆ ਕਿ ਇਹਨਾਂ ਦੀ ਹਾਜ਼ਰੀ ਨਹੀਂ ਲਾਉਣ ਦੇਣੀ। ਜਿਵੇਂ ਸੰਗਰੂਰ, ਪਟਿਆਲਾ, ਇਹਨਾਂ ਡਿਪੂਆਂ ਵਿੱਚ ਉਹਨਾਂ ਨੇ ਇਹਨਾਂ ਨੂੰ ਹਾਜ਼ਰੀ ਲਾਉਣ ਦਿੱਤੀ, ਜਿਹਦੇ ਰੋਸ ਵਜੋਂ ਅਸੀਂ ਜਿਹੜਾ ਮਹਿਕਮੇ ਨੂੰ ਚਲਾਉਣਾ ਚਾਹੁੰਦੇ ਆ, ਪਰ ਇੱਥੇ ਸਿੱਧ ਹੁੰਦਾ ਜੋ ਜੀਐਮ ਪ੍ਰਸ਼ਾਸਨ ਹੈ, ਸਿੱਧੂ ਜੀਐਮ ਮਨਿੰਦਰ ਸਿੰਘ ਸਿੱਧੂ, ਉਹਦੇ ਵੱਲੋਂ ਇਹ ਆਰਡਰ ਕਰਤੇ ਕਿ ਜਿੰਨੇ ਕਲਰਕ ਹੜਤਾਲ 'ਚ ਖੜੇ ਆ, ਉਹਨਾਂ ਨੂੰ ਕਿਸੇ ਵੀ ਡਿਪੂ 'ਚ ਹਾਜ਼ਰੀ ਨਾ ਲਾਈ ਜਾਵੇ। ਜਿਹਦੇ ਰੋਸ ਵਜੋਂ ਅੱਜ ਅਸੀਂ ਹੁਣ ਪੀਆਰਟੀਸੀ ਦੇ ਡਿਪੂ ਬੰਦ ਕੀਤੇ ਆ। ਜੇਕਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਨਾਲ ਪੰਜਾਬ ਰੋਡ ਦੇ ਡਿਪੂ ਬੰਦ ਕਰਕੇ, ਕਿਉਂਕਿ ਸਰਕਾਰ ਤੇ ਅਸੀਂ ਜੋ ਕੱਚੇ ਮੁਲਾਜ਼ਮ ਆ, ਸਾਡੇ ਜੋ ਇੱਕ ਪੋਜ਼ਿਟਿਵ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਆਪਣਾ ਮਹਿਕਮੇ ਚਲਾਉਣਾ ਚਾਹੁੰਦੇ ਆ। ਪਰ ਜੋ ਜੀਐਮ ਪ੍ਰਸ਼ਾਸਨ ਜੋ ਪਹਿਲਾਂ ਵੀ ਇਹ ਸਾਡੇ ਆਮ ਕੱਚੇ ਵਰਕਰਾਂ ਤੇ ਧੱਕੇਸ਼ਾਹੀ ਫਰਮਾਨ ਧੱਕੇਸ਼ਾਹੀ ਕਰਦਾ ਆਉਂਦਾ ਹੈ, ਉਹਦੇ ਵੱਲੋਂ ਇਹ ਫਰਮਾਨ ਜਾਰੀ ਕਰਤਾ ਕਿ ਕਲਰਕਾਂ ਨੂੰ ਡਿਊਟੀ ਕਰਨ ਦੇਣੀ। ਦੱਸਣਾ ਚਾਹੁੰਦਾ, ਸਿੱਧੂ ਜੀਐਮ ਜੋ ਜੀਐਮ ਮਨਿੰਦਰ ਸਿੰਘ ਸਿੱਧੂ ਹੈ, ਜੇ ਚੰਡੀਗੜ੍ਹ ਡਿਪੂ ਵਿੱਚ ਰਿਹਾ, ਉਹਨੇ ਚੰਡੀਗੜ੍ਹ ਡਿਪੂ ਆਪਣੇ ਕਾਰਜਕਾਲ ਵਿੱਚ ਘੱਟ ਤੋਂ 15-20 ਵਾਰ ਬੰਦ ਕਰਾਇਆ। ਜੇ 3 ਮਹੀਨੇ ਸੰਗਰੂਰ ਡਿਪੂ ਚ ਲੱਗ ਗਿਆ, ਸੰਗਰੂਰ ਡਿਪੂ 4 ਵਾਰ ਬੰਦ ਹੋਇਆ। ਹੁਣ ਚੰਡੀਗੜ੍ਹ ਡਿਪੂ ਉਹਨੇ ਪਿਛਲੇ ਦਿਨਾਂ 'ਚ 12 ਦਿਨ, 4 ਦਿਨ, 5 ਦਿਨ ਫਿਰ ਉਹਨੇ ਬੰਦ ਕਰਵਾਇਆ। ਪਰ ਉਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਰਿਹਾ, ਉਹ ਪ੍ਰਾਈਵੇਟ ਆਪਰੇਟਰਾਂ ਨਾਲ ਰਲ ਕੇ ਚੱਲ ਰਿਹਾ ਕਿ ਇਹ ਪੀਆਰਟੀਸੀ ਵਾਲੇ ਜਿਹੜੇ ਕੰਮ ਹੜਤਾਲ ਤੇ ਜਾਣ ਤੇ ਉਹ ਪ੍ਰਾਈਵੇਟ ਤੋਂ ਦਾ ਜਿਹੜਾ ਮੋਟਾ ਮੁਨਾਫਾ ਕਮਾ ਰਿਹਾ।